ਇੱਕ ਪਾਸੇ ਵੋਟਾਂ ਦੀ ਗਿਣਤੀ ਹੋ ਰਹੀ ਹੈ ਤੇ ਦੂਜੇ ਪਾਸੇ ਸੁਖਬੀਰ ਬਾਦਲ ਨੂੰ ਵਾਰੰਟ ਜਾਰੀ ਹੋ ਗਏ ਨੇ। ਅਦਾਲਤ ਨੇ ਸੁਖਬੀਰ ਬਾਦਲ ਨੂੰ ਵੱਡਾ ਝਟਕਾ ਦਿੱਤਾ ਹੈ ਤੇ ਵਾਰੰਟ ਜਾਰੀ ਕੀਤੇ ਨੇ। ਬੀਤੇ ਦਿਨ ਤੋਂ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦਾਂ ਦੀਆਂ ਵੋਟਾਂ ਦੀ ਗਿਣਤੀ ਹੋਈ ਹੈ ਤੇ ਆਮ ਆਦਮੀ ਪਾਰਟੀ ਜਿੱਤ ਦੇ ਵਿੱਚ ਉੱਪਰ ਰਹੀ ਹੈ ਕਿਉਂਕਿ ਉਹਨਾਂ ਦੀ ਸਰਕਾਰ ਸੀ। ਦੂਜੇ ਨੰਬਰ ਦੇ ਉੱਪਰ ਕਾਂਗਰਸ ਆ ਰਹੀ ਹੈ, ਅਕਾਲੀ ਦਲ ਤੀਜੇ ਨੰਬਰ ਤੇ ਆ ਰਿਹਾ ਹੈ। ਪਰ ਇਸ ਦੇ ਐਨ ਵਿਚਕਾਰ ਅਦਾਲਤ ਵੱਲੋਂ ਸੁਖਬੀਰ ਬਾਦਲ ਦੇ ਗੈਰ ਜ਼ਮਾਨਤੀ ਵਾਰੰਟ ਜਾਰੀ ਹੋਏ ਨੇ। ਇਹ ਵਾਰੰਟ ਕਿਉਂ ਹੋਏ ਨੇ, ਕਿਹੜੇ ਕੇਸ 'ਚ ਹੋਏ ਨੇ, ਪੂਰੀ ਜਾਣਕਾਰੀ ਤੁਹਾਨੂੰ ਦਿੰਨੇ ਆ। ਤੁਸੀਂ ਵੀ ਆਪਣਾ ਕੀਮਤੀ ਵਿਚਾਰ ਤੇ ਕਮੈਂਟ ਲਿਖਿਓ ਤੇ ਆਪਣੇ ਚੈਨਲ ਨੂੰ ਜੇਕਰ ਤੁਸੀਂ ਅਜੇ ਤੱਕ ਸਬਸਕ੍ਰਾਈਬ ਤੇ ਫੋਲੋ ਨਹੀਂ ਕੀਤਾ ਤਾਂ ਕਿਰਪਾ ਕਰਕੇ ਜਰੂਰ ਕਰ ਲਵੋ ਤੇ ਘੰਟੀ ਵਾਲਾ, ਬੈਲ ਵਾਲਾ ਬਟਨ ਜਰੂਰ ਦਬਾ ਦਿਓ ਤਾਂ ਕਿ ਤੁਹਾਡੇ ਕੋਲ ਵੱਡੇ ਮੁੱਦਿਆਂ ਦੀ ਜਾਣਕਾਰੀ ਸਭ ਤੋਂ ਪਹਿਲਾਂ ਟਾਈਮ ਸਿਰ ਪਹੁੰਚਦੀ ਰਹੇ। ਮਿੱਤਰ ਪਿਆਰਿਓ, ਸੁਖਬੀਰ ਬਾਦਲ ਨੂੰ ਵਾਰੰਟ ਇਸ ਕਰਕੇ ਜਾਰੀ ਹੋਏ ਨੇ ਕਿਉਂਕਿ ਇੱਕ ਵਿਅਕਤੀ, ਆਰਪੀ ਸਿੰਘ ਉਹਦਾ ਨਾਮ ਹੈ, ਉਹਨੇ ਸੁਖਬੀਰ ਬਾਦਲ ਦੇ ਉੱਪਰ ਡੈਫਾਮੇਸ਼ਨ ਦਾ, ਮਾਨਹਾਨੀ ਦਾ ਕੇਸ ਕੀਤਾ ਹੋਇਆ ਸੀ। ਇਹ ਮਾਮਲਾ 2017 ਦਾ ਹੈ। ਕੇਜਰੀਵਾਲ ਉਦੋਂ ਪੰਜਾਬ ਆਏ ਸੀ ਤੇ ਕੇਜਰੀਵਾਲ ਉਹਦੇ ਕੋਲ ਰੁਕੇ ਸੀਗੇ ਤੇ ਸੁਖਬੀਰ ਬਾਦਲ ਨੇ ਬਹੁਤ ਵੱਡਾ ਬਿਆਨ ਕੱਢ ਮਾਰਿਆ ਸੀ। ਸੁਖਬੀਰ ਬਾਦਲ ਨੇ ਇੱਥੋਂ ਤੱਕ ਕਹਿਤਾ ਸੀ ਕਿ ਕੇਜਰੀਵਾਲ ਅੱਤਵਾਦੀਆਂ ਦੇ ਘਰਾਂ 'ਚ ਰੁਕ ਰਿਹਾ। ਉਹ ਜਿਹੜੇ ਵਿਅਕਤੀ ਹੈ, ਉਹ ਅਖੰਡ ਕੀਰਤਨੀ ਜਥੇ ਨਾਲ ਸੰਬੰਧਿਤ ਦੱਸੇ ਜਾਂਦੇ ਹੈ। ਉਹਨਾਂ ਨੇ ਇਸ ਚੀਜ਼ ਨੂੰ ਆਪਣੀ ਬਹੁਤ ਵੱਡੀ ਬੇਇੱਜ਼ਤੀ ਸਮਝਿਆ ਤੇ ਫਿਰ ਉਹਨਾਂ ਨੇ ਸੁਖਬੀਰ ਬਾਦਲ ਦੇ ਉੱਪਰ ਮਾਣਹਾਨੀ ਦਾ, ਡੈਫਾਮੇਸ਼ਨ ਦਾ ਕੇਸ ਕਰ ਦਿੱਤਾ ਸੀ। ਉਸ ਤੋਂ ਬਾਅਦ ਫਿਰ ਕੇਸ ਉਹ ਲਗਾਤਾਰ ਅਦਾਲਤ ਦੇ ਵਿੱਚ ਚੱਲ ਰਿਹਾ ਸੀਗਾ ਤੇ ਹੁਣ ਉਸ ਕੇਸ ਦੇ ਵਿੱਚ ਸੁਖਬੀਰ ਬਾਦਲ ਨੂੰ ਅਦਾਲਤ ਨੇ ਝਟਕਾ ਦਿੱਤਾ ਹੈ, ਗੈਰ ਜ਼ਮਾਨਤੀ ਵਾਰੰਟ ਜਾਰੀ ਕੀਤੇ ਨੇ। ਇਹ ਕਿਉਂ ਕੀਤੇ ਨੇ? ਕਾਰਨ ਇਹਦਾ ਇਹ ਆ, 2017 ਤੋਂ ਲੈ ਕੇ 2025 ਤੱਕ ਤਕਰੀਬਨ 8 ਸਾਲ ਹੋ ਗਏ ਨੇ, ਅਜੇ ਕੇਸ ਜਿਹੜਾ ਉਹ ਕਿਸੇ ਪਾਸੇ ਨਹੀਂ ਲੱਗਿਆ, ਸਗੋਂ ਅਜੇ ਹੋਰ ਕਾਫੀ ਟਾਈਮ ਅਦਾਲਤ ਦੇ ਵਿੱਚ ਲੱਗ ਸਕਦਾ ਹੈ। ਡੈਫਾਮੇਸ਼ਨ ਦੇ ਕੇਸਾਂ 'ਚ ਅਕਸਰ ਇਦਾਂ ਹੀ ਹੁੰਦਾ ਹੈ। ਹੋਇਆ ਕੀ, ਉਹ ਆਰਪੀ ਸਿੰਘ ਵੱਖ-ਵੱਖ ਚੈਨਲਾਂ ਤੇ ਆਪ ਹੀ ਦੱਸ ਰਹੇ ਨੇ ਵੀ ਮੇਰੇ ਕੇਸ ਪਾਉਣ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਅਦਾਲਤ ਨਹੀਂ ਜਾਂਦੇ। ਉਹ ਕਹਿੰਦੇ, ਮੈਂ ਤਕਰੀਬਨ 50 ਗੇੜੇ ਹੁਣ ਤੱਕ ਅਦਾਲਤ ਦੇ ਮਾਰ ਚੁੱਕਾ ਹਾਂ। ਸੁਖਬੀਰ ਬਾਦਲ ਕਹਿੰਦੇ ਇੱਕ ਵਾਰੀ ਅਦਾਲਤ ਗਏ ਸੀ ਜ਼ਮਾਨਤ ਕਰਾਉਣ ਦੇ ਲਈ, ਉਸ ਤੋਂ ਬਾਅਦ ਗਏ ਹੀ ਨਹੀਂ, ਉਹਨਾਂ ਦਾ ਵਕੀਲ ਤਰੀਕ ਲੈ ਲੈਂਦਾ। ਆਰਪੀ ਸਿੰਘ ਇਹ ਵੀ ਕਹਿੰਦਾ ਕਿ ਉਸ ਤੋਂ ਬਾਅਦ ਇਹਨਾਂ ਨੇ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾ ਦਿੱਤੀ ਸੀ ਵੀ ਇਹ ਕੇਸ ਗਲਤ ਹੈ, ਝੂਠਾ ਹੈ ਔਰ ਇਹ ਕੇਸ ਬੰਦ ਕੀਤਾ ਜਾਵੇ। ਤੇ ਆਰਪੀ ਸਿੰਘ ਕਹਿੰਦਾ ਵੀ 3 ਸਾਲ ਫਿਰ ਹਾਈ ਕੋਰਟ 'ਚ ਕੰਮ ਚੱਲੀ ਗਿਆ। ਤੇ ਫਿਰ ਆਰਪੀ ਸਿੰਘ ਇਹ ਦੱਸ ਰਿਹਾ ਚੈਨਲਾਂ ਦੇ ਉੱਪਰ ਕਿ ਦੇਖੋ, ਹੁਣ ਹਾਈ ਕੋਰਟ ਨੇ ਕਹਿ ਦਿੱਤਾ ਵੀ ਨਹੀਂ, ਹੇਠਲੀ ਜਿਹੜੀ ਲੋਅਰ ਕੋਰਟ ਹੈ ਉਹਦੇ ਵਿੱਚ, ਟ੍ਰਾਇਲ ਕੋਰਟ ਦੇ ਵਿੱਚ ਕੇਸ ਚੱਲੇਗਾ, ਉੱਥੇ ਤੁਸੀਂ ਟ੍ਰਾਇਲ ਫੇਸ ਕਰੋ। ਤਾਂ ਉਹ ਕਹਿੰਦੇ ਵੀ ਸੁਖਬੀਰ ਬਾਦਲ ਜਿਹੜੀ ਤਰੀਕ ਅੱਜ ਸੀ, ਬੀਤੇ ਕੱਲ, ਉਹਦੇ ਵਿੱਚ ਵੀ ਸੁਖਬੀਰ ਬਾਦਲ ਨਹੀਂ ਆਏ। ਤਾਂ ਇਸ ਕਰਕੇ ਅਦਾਲਤ ਨੇ ਲਗਾਤਾਰ 6-7 ਸਾਲ ਸੁਖਬੀਰ ਬਾਦਲ ਅਦਾਲਤ ਤੋਂ ਗੈਰ ਹਾਜ਼ਰ ਰਹੇ। ਆਰਪੀ ਸਿੰਘ ਕੇਸ ਕਰਨ ਵਾਲਾ ਦੱਸਦਾ ਹੈ ਕਿ ਵੀ ਸੁਖਬੀਰ ਬਾਦਲ ਨੂੰ ਅਦਾਲਤ ਨੇ ਕਈ ਵਾਰ ਸੰਮਣ ਭੇਜੇ, ਪਰ ਇਹਨਾਂ ਨੇ ਉਹ ਸੰਮਣਾਂ ਨੂੰ ਜਿਹੜਾ ਸਹੀ ਤਰੀਕੇ ਨਾਲ ਨਹੀਂ ਲਿਆ। ਔਰ ਉਹ ਇਹ ਵੀ ਕਹਿੰਦਾ ਕਿ ਪਹਿਲਾਂ ਜਿਹੜੇ ਬੇਲੇਬਲ ਵਾਰੰਟ, ਯਾਨੀ ਜਿਹੜੇ ਜ਼ਮਾਨਤੀ ਵਾਰੰਟ ਜਾਰੀ ਕੀਤੇ ਗਏ, ਉਸ ਤੋਂ ਬਾਅਦ ਫਿਰ ਹੁਣ ਨਾਨ ਬੇਲੇਬਲ ਯਾਨੀ ਕਿ ਗੈਰ ਜ਼ਮਾਨਤੀ ਵਾਰੰਟ ਸੁਖਬੀਰ ਬਾਦਲ ਦੇ ਜਾਰੀ ਕੀਤੇ ਗਏ ਨੇ। ਹੁਣ ਵੇਖਣਾ ਇਹ ਆ ਕਿ ਅਗਲੀ ਤਰੀਕ ਜਿਹੜੀ 7 ਜਨਵਰੀ ਨੂੰ ਦੱਸੀ ਜਾ ਰਹੀ ਆ, ਉਹਦੇ 'ਚ ਸੁਖਬੀਰ ਬਾਦਲ ਜਾਂਦੇ ਐ ਕਿ ਨਹੀਂ ਜਾਂਦੇ, ਕੀ ਉਸ ਤਰੀਕ ਦਾ ਬਣਦਾ ਹੈ, ਬਣਦਾ ਕੁਝ ਕਿ ਨਹੀਂ ਬਣਦਾ, ਇਹ ਤਾਂ ਆਉਣ ਵਾਲਾ ਟਾਈਮ ਦੱਸੇਗਾ। ਪਰ ਫਿਲਹਾਲ ਸੁਖਬੀਰ ਬਾਦਲ ਨੂੰ ਅਦਾਲਤ ਨੇ ਵਾਰੰਟ ਜਾਰੀ ਕੀਤੇ ਨੇ। ਦੂਜੇ ਪਾਸੇ ਰਾਤ ਸਮੇਂ ਚਰਨਜੀਤ ਚੰਨੀ ਮੀਡੀਆ ਅੱਗੇ ਆਏ, ਉਹਨਾਂ ਨੇ ਜਿਹੜੇ ਰਿਜ਼ਲਟ ਆ ਰਹੇ ਨੇ ਇਹਦੇ ਬਾਰੇ ਆਪਣੀ ਪ੍ਰਤੀਕਿਰਿਆ ਦਿੱਤੀ। ਚੰਨੀ ਸਾਹਿਬ ਕਹਿ ਰਹੇ ਸੀ ਕਿ ਉਹਨਾਂ ਦੇ ਏਰੀਏ ਦੇ ਵਿੱਚ ਸਾਰੀਆਂ ਸੀਟਾਂ ਕਾਂਗਰਸ ਜਿੱਤ ਰਹੀ ਹੈ। ਚੰਨੀ ਸਾਹਿਬ ਇਦਾਂ ਗੱਲ ਕਰ ਰਹੇ ਸੀ ਜਿਵੇਂ ਕਾਂਗਰਸ ਦੀ ਬੱਲੇ ਹੀ ਬੱਲੇ, ਬੱਲੇ ਹੀ ਬੱਲੇ ਹੋਈ ਪਈ ਹੈ। ਪਰ ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਨੇ ਇਹ ਦਾਅਵਾ ਕੀਤਾ ਹੈ, ਉਹ ਕਹਿੰਦੇ ਵੀ ਸਾਡੀ ਬੱਲੇ ਹੀ ਬੱਲੇ, ਬੱਲੇ ਹੀ ਬੱਲੇ ਹੋਈ ਪਈ ਹੈ। ਉਹ ਕਹਿੰਦੇ 85-90% ਸੀਟਾਂ ਦੇ ਉੱਪਰ ਅਸੀਂ ਜਿੱਤ ਰਹੇ ਹਾਂ, ਜਿੱਤ ਗਏ ਹਾਂ ਤੇ ਬਾਕੀ ਅਸੀਂ ਜਿੱਤ ਜਾਣਾ। ਕੁਝ ਲੋਕ ਕਹਿ ਰਹੇ ਨੇ ਵੀ ਇਹ 2027 ਦਾ ਸੈਮੀਫਾਈਨਲ ਹੈ, ਪਰ ਕੀ ਇਹ ਸੈਮੀਫਾਈਨਲ ਹੈ? ਮੈਨੂੰ ਲੱਗਦਾ ਬਿਲਕੁਲ ਨਹੀਂ ਹੈਗਾ, ਕਿਉਂਕਿ ਵਿਧਾਨ ਸਭਾ ਦੀਆਂ ਵੋਟਾਂ 'ਚ ਲੋਕ ਹੋਰ ਤਰ੍ਹਾਂ ਭੁਗਤਦੇ ਆ, ਇਹ ਜਿਹੜੀਆਂ ਵਿੱਚ ਵਿਚਾਲੇ ਸਥਾਨਕ ਵੋਟਾਂ ਆ ਜਾਂਦੀਆਂ ਨੇ, ਇਹਨਾਂ 'ਚ ਲੋਕ ਹੋਰ ਤਰ੍ਹਾਂ ਭੁਗਤਦੇ ਆ। ਹੁਣ ਤੁਸੀਂ ਵੇਖੋ, ਪੋਲਿੰਗ ਹੀ ਬਹੁਤ ਘੱਟ ਹੋਈ, ਬਹੁਤ ਥੋੜੀਆਂ ਥੋੜੀਆਂ ਵੋਟਾਂ ਲੋਕਾਂ ਨੇ ਪਾਈਆਂ ਨੇ, ਬਹੁਤ ਘੱਟ ਪੋਲਿੰਗ ਹੋਈ ਆ। ਤਾਂ ਇਹਦੇ ਦਰਮਿਆਨ ਜਿਹੜੀ ਪਾਰਟੀ ਦੀ ਸਰਕਾਰ ਹੁੰਦੀ ਹੈ ਉਹਨੂੰ ਫਾਇਦਾ ਮਿਲਦਾ ਹੀ ਮਿਲਦਾ ਹੁੰਦਾ। ਉਹਦੇ ਕਾਰਨ ਕਈ ਆ। ਪਹਿਲੀ ਗੱਲ ਤਾਂ ਪੂਰੀ ਰਾਜ ਮਸ਼ੀਨਰੀ, ਅਫਸਰਸ਼ਾਹੀ, ਸਾਰਾ ਕੁਝ ਉਸ ਪਾਰਟੀ ਦੇ ਕੰਟਰੋਲ 'ਚ ਹੁੰਦਾ ਜਿਹੜੀ ਪਾਰਟੀ ਦੀ ਸਰਕਾਰ ਹੁੰਦੀ ਆ। ਤੇ ਦੂਜਾ, ਲੋਕਾਂ ਨੂੰ ਵੋਟ ਪਾਉਣ ਵਾਲਿਆਂ ਨੂੰ ਵੀ ਪਤਾ ਹੁੰਦਾ ਵੀ ਭਾਈ ਜੇਕਰ ਅਸੀਂ ਉਸ ਪਾਰਟੀ ਨੂੰ ਵੋਟ ਨਹੀਂ ਪਾਵਾਂਗੇ ਜਿਨ੍ਹਾਂ ਦੀ ਸਰਕਾਰ ਹੈ, ਤਾਂ ਫਿਰ ਕੋਈ ਕੰਮ ਨਹੀਂ ਹੋਣਾ। ਲੋਕਾਂ ਨੂੰ ਇਹ ਲੱਗਦਾ ਹੁੰਦਾ ਸਰਕਾਰ ਉਹਨਾਂ ਦੀ ਆ, ਬੰਦਾ ਅਸੀਂ ਦੂਜੀਆਂ ਪਾਰਟੀਆਂ ਦਾ ਜਿਤਾ ਦਈਏ, ਉਹਦੀ ਕਿਹੜਾ ਕਿਸੇ ਨੇ ਸੁਣਨੀ ਆ। ਤੇ ਫਿਰ ਇਸ ਕਰਕੇ ਅਜਿਹੀਆਂ ਚੋਣਾਂ ਦੇ ਵਿੱਚ ਜਾਂ ਜਿਮਨੀ ਚੋਣਾਂ ਦੇ ਵਿੱਚ ਵੱਧ ਲੋਕ ਜਿਹੜੇ ਆ ਉਹ ਸਰਕਾਰ ਵਾਲੀ ਪਾਰਟੀ ਨੂੰ ਵੋਟ ਪਾਉਣਾ ਪ੍ਰੈਫਰ ਕਰਦੇ ਆ। ਦੂਜੇ ਪਾਸੇ ਮੋਗਾ ਦੇ ਖਬਰ ਆਈ ਆ ਡਰੋਲੀ ਭਾਈ ਤੋਂ, ਉੱਥੇ ਇੱਕ ਵਿਅਕਤੀ ਨੇ ਬੈਲਟ ਪੇਪਰ ਪਾੜ ਦਿੱਤਾ। ਆਮ ਆਦਮੀ ਪਾਰਟੀ ਦਾ ਉਮੀਦਵਾਰ ਉਹ ਦੱਸਿਆ ਜਾਂਦਾ, ਤੇ ਜਦੋਂ ਪੁਲਿਸ ਨੇ ਉਹਨੂੰ ਗ੍ਰਿਫਤਾਰ ਕੀਤਾ ਤਾਂ ਉਹ ਕਹਿੰਦਾ, ਯਾਰ ਦੂਜੀਆਂ ਪਾਰਟੀਆਂ ਦੇ ਮੈਨੂੰ ਅੱਗੇ ਨਹੀਂ ਹੋਣ ਦਿੰਦੇ ਸੀ, ਤੇ ਫਿਰ ਇਸ ਕਰਕੇ ਮੈਂ ਗੁੱਸੇ ਦੇ ਵਿੱਚ ਬੈਲਟ ਪੇਪਰ ਪਾੜਤਾ। ਪੁਲਿਸ ਨੇ ਉਹਨੂੰ ਗ੍ਰਿਫਤਾਰ ਕਰ ਲਿਆ। ਹੁਣ ਦੇਖੋ, ਜਿੱਤ ਜਾਂ ਹਾਰ ਹੋਵੇ ਕਬੂਲਣੀ ਚਾਹੀਦੀ ਹੈ ਹਿੰਮਤ ਨਾਲ। ਅਸਲ 'ਚ ਦੱਸਿਆ ਜਾ ਰਿਹਾ ਵੀ ਉਹ ਵਿਅਕਤੀ ਹਾਰ ਰਿਹਾ ਸੀ ਤੇ ਉਹਨੂੰ ਗੁੱਸਾ ਚੜਿਆ। ਹੁਣ ਅਗਲੀ ਖਬਰ ਜਿਹੜੀ ਆ ਜੈਤੋ ਤੋਂ ਆ ਰਹੀ ਹੈ। ਜੈਤੋ ਜਦੋਂ ਕੱਲ ਵੋਟਾਂ ਦੀ ਗਿਣਤੀ ਹੋ ਰਹੀ ਸੀ ਤਾਂ ਉਸ ਵਕਤ ਮੀਡੀਆ ਦੇ ਵਿੱਚ ਇੱਕ ਵੱਡੀ ਖਬਰ ਆਈ ਕਿ ਜਿਹੜੇ ਐਮਐਲਏ ਜੈਤੋ ਦੇ, ਜਿਹੜੇ ਪੋਲਿੰਗ ਏਜੰਟ ਨਹੀਂ ਸੀ, ਕੁਝ ਨਹੀਂ ਸੀਗੇ, ਤੇ ਉਹ ਕਾਊਂਟਿੰਗ ਸੈਂਟਰ ਦੇ ਅੰਦਰ ਜਿੱਥੇ ਗਿਣਤੀ ਹੋ ਰਹੀ ਸੀ ਉਹਦੇ ਵਿੱਚ ਚਲੇ ਗਏ। ਕੀ ਉਹ ਜਾ ਸਕਦੇ ਨੇ? ਇਹ ਸਵਾਲ ਉਦੋਂ ਉੱਥੇ ਪ੍ਰਸ਼ਾਸਨ ਨੂੰ ਕੀਤਾ ਗਿਆ। ਉੱਥੇ ਪੁਲਿਸ ਅਫਸਰ ਸੀ ਜਿਹੜੇ ਉਹ ਆਏ, ਪੱਤਰਕਾਰਾਂ ਨੇ ਉਹਨਾਂ ਨੂੰ ਕਿਹਾ ਵੀ ਐਮਐਲਏ ਕਿਹੜੇ ਹਿਸਾਬ ਨਾਲ ਅੰਦਰ ਗਏ ਆ, ਇਹ ਕੀ ਇਹ ਜਾ ਸਕਦੇ ਆ? ਤਾਂ ਉਹਨਾਂ ਪੁਲਿਸ ਅਫਸਰਾਂ ਨੇ ਕੁਝ ਵੀ ਬੋਲਣ ਤੋਂ ਆਨਾਕਾਨੀ ਕੀਤੀ ਨਾ ਕੀਤੀ, ਪਰ ਜਿਵੇਂ ਹੀ ਉਹ ਆਨਾਕਾਨੀ ਕਰ ਰਹੇ ਸੀ ਤਾਂ ਦਰਸ਼ਕਾਂ ਦੀ ਨਜ਼ਰ ਦੇ ਵਿੱਚ ਪੁਲਿਸ ਦਾ ਚਿਹਰਾ, ਪ੍ਰਸ਼ਾਸਨ ਦਾ ਚਿਹਰਾ ਹੋਰ ਵੀ ਸਵਾਲਾਂ ਦੇ ਘੇਰੇ 'ਚ ਆ ਰਿਹਾ ਸੀਗਾ। ਤਾਂ ਉਸ ਤੋਂ ਬਾਅਦ ਇੱਕ ਖਬਰ ਆਈ ਪਟਿਆਲਾ ਤੋਂ ਵੀ ਉੱਥੇ ਵੀ ਰੌਲਾ ਪਿਆ ਗਿਣਤੀ ਟਾਈਮ। ਇੱਕ ਖਬਰ ਆਈ ਫਿਰੋਜ਼ਪੁਰ ਦੇ ਜਲਾਲਾਬਾਦ ਤੋਂ, ਉੱਥੇ ਵੀ ਕਹਿੰਦੇ ਰੌਲਾ ਪਿਆ। ਇੱਕ ਖਬਰ ਹੋਰ ਆਈ, ਤਿੰਨ ਖਬਰਾਂ ਵੱਡੀਆਂ। ਇੱਕ ਖਬਰ ਆਈ ਕਿ ਗੁਰਪ੍ਰੀਤ ਸੇਖੋਂ, ਜਿਹਨੂੰ ਗ੍ਰਿਫਤਾਰ ਪਿਛਲੇ ਟਾਈਮ 'ਚ ਕਰ ਲਿਆ ਸੀ 2 ਦਿਨ 3 ਦਿਨ ਪਹਿਲਾਂ ਵੋਟਾਂ ਵੇਲੇ, ਉਹਦੀਆਂ ਦੋ ਪਤਨੀਆਂ, ਖਬਰ ਇਹ ਆ ਰਹੀ ਹੈ ਮੀਡੀਆ ਦੇ ਵਿੱਚ ਵੀ ਉਹਦੇ ਕੈਂਡੀਡੇਟ ਜਿਹੜੇ ਆ ਉਹ ਜਿੱਤ ਗਏ। ਹੁਣ ਵੇਖਣਾ ਇਹ ਹੋਏਗਾ ਕਿ ਇਹ ਸਾਰਾ ਕੁਝ ਕਿਵੇਂ ਹੋ ਰਿਹਾ। ਇੱਕ ਖਬਰ ਹੋਰ ਆਈ ਹੈ ਕਿ ਫਿਰੋਜ਼ਪੁਰ ਦੇ ਇੱਕ ਪਿੰਡ ਅਜੀਤ ਸਿੰਘ ਵਾਲਾ, ਉੱਥੇ ਆਮ ਆਦਮੀ ਪਾਰਟੀ ਨੂੰ ਇੱਕੋ ਵੋਟ ਪਈ ਹੈ। ਔਰ ਇੱਕ ਖਬਰ ਹੋਰ ਆ ਰਹੀ ਹੈ, ਭਗਵੰਤ ਮਾਨ ਦੇ ਪਿੰਡ ਸਤੌਜ ਦੇ ਵਿੱਚ ਬੀਜੇਪੀ ਨੂੰ ਇੱਕ ਵੋਟ ਪਈ ਹੈ। ਹੁਣ ਇਹ ਇੱਕ ਵੋਟ ਵਾਲਾ ਕੀ ਚੱਕਰ ਹੈ? ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਜਿਹੜੇ ਦਿੱਗਜ ਨੇਤਾ ਨੇ, ਉਹਨਾਂ ਦੇ ਪਿੰਡਾਂ ਤੋਂ ਆਮ ਆਦਮੀ ਪਾਰਟੀ ਬੁਰੀ ਤਰ੍ਹਾਂ ਹਾਰੀ ਹੈ। ਚਾਹੇ ਉਹ ਸਪੀਕਰ ਕੁਲਤਾਰ ਸਿੰਘ ਸੰਧਵਾਂ ਹੋਣ, ਉੱਥੇ ਆਮ ਆਦਮੀ ਪਾਰਟੀ ਹਾਰ ਗਈ। ਮੀਤ ਹੇਅਰ ਆਮ ਆਦਮੀ ਪਾਰਟੀ ਦੇ ਕੈਬਨਿਟ ਮੰਤਰੀ ਰਹੇ ਨੇ, ਐਮਪੀ ਨੇ ਇਸ ਟਾਈਮ, ਉੱਥੇ ਵੀ ਆਮ ਆਦਮੀ ਪਾਰਟੀ ਹਾਰ ਗਈ। ਕੁਲਦੀਪ ਧਾਲੀਵਾਲ ਆਮ ਆਦਮੀ ਪਾਰਟੀ ਦੇ ਸੀਨੀਅਰ ਨੇਤਾ ਨੇ, ਬੁਲਾਰੇ ਨੇ, ਐਮਐਲਏ ਨੇ, ਮੰਤਰੀ ਵੀ ਰਹੇ, ਉਹਨਾਂ ਦੇ ਪਿੰਡ ਤੋਂ ਵੀ ਆਮ ਆਦਮੀ ਪਾਰਟੀ ਹਾਰ ਗਈ। ਨਰਿੰਦਰ ਕੌਰ ਭਰਾਜ, ਬੜੀ ਚਰਚਿਤ ਐਮਐਲਏ ਬੀਬੀ ਆਮ ਆਦਮੀ ਪਾਰਟੀ ਦੀ, ਉੱਥੋਂ ਵੀ ਆਮ ਆਦਮੀ ਪਾਰਟੀ ਹਾਰੀ ਹੈ। ਔਰ ਉਧਰ ਜਿਹੜਾ ਸੁਖਬੀਰ ਮੈਸਰਖਾਨਾ ਆਮ ਆਦਮੀ ਪਾਰਟੀ ਦੇ ਐਮਐਲਏ ਸਾਹਿਬ, ਉਹਨਾਂ ਦੇ ਪਿੰਡ ਤੋਂ ਵੀ ਕਹਿੰਦੇ ਆਮ ਆਦਮੀ ਪਾਰਟੀ ਹਾਰੀ ਹੈ। ਤੇ ਜਿਹੜੇ ਮਾਸਟਰ ਜਗਸੀਰ ਸਿੰਘ ਬਠਿੰਡਾ ਦਿਹਾਤੀ ਤੋਂ, ਜਿਹੜੇ ਬਠਿੰਡਾ ਤੋਂ ਐਮਐਲਏ ਆਮ ਆਦਮੀ ਪਾਰਟੀ ਦੇ, ਉਹਨਾਂ ਦੇ ਸਥਾਨਕ ਜਗ੍ਹਾ ਤੋਂ ਵੀ ਆਮ ਆਦਮੀ ਪਾਰਟੀ ਹਾਰੀ ਹੈ। ਤਾਂ ਆਮ ਆਦਮੀ ਪਾਰਟੀ ਦੇ ਉੱਪਰ ਵੀ ਸਵਾਲ ਵੱਡੇ ਉੱਠੇ ਨੇ। ਉਧਰ ਪਹਿਲਾਂ ਤਾਂ ਇਹ ਕਿਹਾ ਜਾਂਦਾ ਰਿਹਾ ਵੀ ਆਮ ਆਦਮੀ ਪਾਰਟੀ ਪਹਿਲੇ ਨੰਬਰ ਤੇ, ਅਕਾਲੀ ਦਲ ਦੂਜੇ ਨੰਬਰ ਤੇ ਤੇ ਕਾਂਗਰਸ ਤੀਜੇ ਤੇ ਹੈ। ਪਰ ਜਿਵੇਂ ਜਿਵੇਂ ਵੋਟਾਂ ਦੀ ਗਿਣਤੀ ਅੱਗੇ ਵਧੀ, ਅਗਲੇ ਰਾਊਂਡ ਆਏ, ਤਾਂ ਅਕਾਲੀ ਦਲ ਤੀਜੇ ਤੇ ਚਲਾ ਗਿਆ ਤੇ ਕਾਂਗਰਸ ਜਿਹੜੀ ਆ ਉਹ ਦੂਜੇ ਨੰਬਰ ਤੇ ਰਹਿ ਗਈ। ਇਸ ਟਾਈਮ ਜੋ ਸਥਿਤੀ ਆ, ਆਮ ਆਦਮੀ ਪਾਰਟੀ ਸੱਚੀ ਬਹੁਤ ਵੱਡੇ ਮਾਰਜਨ ਦੇ ਨਾਲ ਇਹ ਚੋਣਾਂ ਜਿੱਤ ਰਹੀ ਆ, ਕਾਂਗਰਸ ਦੂਜੇ ਨੰਬਰ ਤੇ ਆ ਤੇ ਅਕਾਲੀ ਦਲ ਤੀਜੇ ਨੰਬਰ ਤੇ ਆ। ਪਰ ਇੱਕ ਗੱਲ ਨੋਟ ਕਰਨ ਵਾਲੀ ਹੈ, ਅਕਾਲੀ ਦਲ ਦੀ ਜਿਹੜੀ ਸਥਿਤੀ ਜਿੰਨੀ ਮਾੜੀ ਦੱਸੀ ਜਾਂਦੀ ਸੀ, ਉਸ ਹਿਸਾਬ ਨਾਲ ਨਹੀਂ ਹੋਈ। ਅਕਾਲੀ ਦਲ ਫਿਰ ਵੀ ਠੀਕ ਹਾਲਤ ਦੇ ਵਿੱਚ ਪਰਫਾਰਮ ਕਰ ਰਿਹਾ, ਜਿਹੋ ਜਿਹੀ ਉਹਦੀ ਹਾਲਤ ਸੀ। ਹਾਲਤ ਬੀਜੇਪੀ ਦੀ ਬਹੁਤ ਮਾੜੀ ਸਾਹਮਣੇ ਆਈ। ਬੀਜੇਪੀ ਜਿਹੜੀ ਇਦਾਂ ਦੀਆਂ ਗੱਲਾਂ ਕਰਦੇ ਵੀ 2027 ਚ ਅਸੀਂ ਸਰਕਾਰ ਬਣਾ ਲੈਣੀ, ਆਹ ਕਰ ਲੈਣਾ, ਬੀਜੇਪੀ ਤੰਦ ਨਾਲ ਤਾਣੀ ਜਲਾਹਿਆਂ ਨਾਲ ਡਾਂਗੋ ਡਾਂਗੀ ਵਾਲੀ ਗੱਲ ਹੋਈ ਪਈ ਆ। ਸੱਚੀ ਬੀਜੇਪੀ ਦੇ ਪੱਲੇ ਇਹਨਾਂ ਚੋਣਾਂ 'ਚ ਤਾਂ ਕੱਖ ਨਜ਼ਰ ਨਹੀਂ ਆਇਆ। ਹੁਣ ਅਗਲੀ ਸਥਿਤੀ 2027 'ਚ ਵੇਖਾਂਗੇ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach TV. ਬਹੁਤ ਮਿਹਰਬਾਨੀ, ਸ਼ੁਕਰੀਆ।